ਸਿੱਖੜਾ ਕਹਿ ਕੇ ਬੋਲੇ ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ। ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ ਕੇ ਕੁਟਾਇਆ ਮੈਨੂੰ।
ਹਾਂ, ਸ਼ਿਵ ਸੈਨਾ ਦੇ ਪ੍ਰਧਾਨ ਨੇ ਤੇ ਨਾਲ ਗੁੰਡਿਆਂ ਨੇ ਮੇਰੇ ਬੇਟੇ ਨੂੰ ਕੁੱਟ-ਕੁੱਟ ਕੇ ਜੀ ਬਹੁਤ ਬੁਰੀ ਹਾਲਤ ਕੀਤੀ ਜੀ ਉਹਨਾਂ ਨੇ। ਤੇ ਬਹੁਤ ਉਹ ਪੱਚੀ ਤੀਹ ਜਣੇ ਸੀ, ਇਕੱਲਾ ਸੀ ਜੀ, ਬਹੁਤ ਬੁਰੀ ਕੀਤੀ ਜੀ ਉਹਨਾਂ ਨਾਲ। ਸਿਰ 'ਚ ਵੀ ਮਾਰੇ ਕੜੇ ਕੁੜੇ ਟੋਈ ਤੇ ਆ ਉਂਗਲ ਵੀ ਕੱਟਤੀ ਹੁੰਦੀ ਵਿਚਾਰੇ ਦੀ, ਪੇਟ 'ਚ ਵੀ ਮਾਰਦੇ ਰਹੇ ਲੱਤਾਂ, ਤੇ ਬਹੁਤ ਬੁਰੀ ਹਾਲਤ ਨਾਲ ਕੁੱਟਿਆ ਜੀ ਉਹਨਾਂ ਸ਼ਿਵ ਸੈਨਾ ਦੇ ਗੁੰਡਿਆਂ ਨੇ।
ਤੋ ਜੇ ਗ੍ਰਿਫਤਾਰ ਵੀ ਹੋ ਜਾਂਦੇ ਆ, ਧਾਰਾ ਨਹੀਂ ਲੱਗਦੀਆਂ, ਫਿਰ ਵੀ ਅਸੀਂ ਧਰਨਾ ਲਾਵਾਂਗੇ। ਜਿੰਨਾ ਚਿਰ ਦੋ ਸੌ ਪਚਾਨਵੇਂ ਏ ਤੇ ਛੱਬੀ ਨਹੀਂ ਲੱਗਦੀ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ।
ਗਰਗ ਨੂੰ ਅੰਦਰ ਠੋਕਿਆ ਜਾਵੇ, ਕਿਉਂਕਿ ਇਹ ਹਰੇਕ ਛੇ ਜੂਨ ਨੂੰ ਗੁਰੂ ਸ਼ਹੀਦੀ ਦਿਹਾੜੇ ਦੇ ਦਿਨ ਬਰਾਬਰ ਫੋਟੋਆਂ ਇੰਦਰਾ ਗਾਂਧੀ ਦੀਆਂ ਜਾਂ ਹੋਰ ਜਨਰਲ ਵੈਦੀਆਂ ਦੇ ਲਾ ਕੇ ਸਿੱਖਾਂ ਦੀਆਂ ਭਾਵਨਾ ਖਿਲਵਾੜ ਕਰਦਾ। ਇਹੋ ਜਿਹੇ ਬਾਂਦਰ ਨੂੰ ਨੱਥ ਪਾਈ ਜਾਵੇ।
ਚੋ ਬਾਰੀ ਦੇ ਵਿੱਚੋਂ ਉਵੇਂ ਛਿਆਂ ਜਣਿਆਂ ਖਿੱਚਿਆ, ਕੋਲ ਦੋ ਬਾਡੀਗਾਰਡ ਖੜੇ ਆ। ਬਾਡੀਗਾਰਡ ਸਭ ਤੋਂ ਦੋਸ਼ੀ ਜ਼ਿਆਦੇ ਆ, ਉਹ ਸਸਪੈਂਡ ਹੋਣੇ ਜ਼ਰੂਰੀ ਆ ਜੀ।
ਤੇ ਉਹਨਾਂ ਨੇ ਸਪੈਸ਼ਲੀ ਸ਼ਬਦ ਵਰਤਿਆ ਵੀ ਆ ਸਿੱਖੜੇ ਦੀ ਪੱਗ ਫੜੋ ਇਹਦੀ। ਉਹ ਕਹਿੰਦੇ ਮੈਂ ਪੱਗ ਨੂੰ ਹੱਥ ਲਾਇਆ ਤੇ ਫਿਰ ਮੇਰੀ ਉਹਨਾਂ ਨੇ ਸ਼ਰਟ ਪਾੜੀ। ਹੁਣ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਤਾਂ ਦਵਾਇਆ ਵੀ ਅਸੀਂ ਕਾਰਵਾਈ ਕਰਾਂਗੇ, ਤੇ ਜੋ ਨਹੀਂ ਕਾਰਵਾਈ ਕਰਦੇ ਫਿਰ ਸਿੰਘਾਂ ਨੇ ਕੌਲ ਤਾਂ ਦਿੱਤੇ ਵੀ ਅਸੀਂ ਤਾਂ ਫਿਰ ਸੰਘਰਸ਼ ਦੇ ਵਿੱਚ ਆਵਾਂਗੇ।
ਸਾਡਾ ਪੰਥ ਇੰਨਾ ਕਮਜ਼ੋਰ ਨਹੀਂ ਵੀ ਇਹ ਲੱਲੀ ਛੱਲੀ ਸਾਡੇ ਪੰਥ ਨੂੰ ਜਿਹੜਾ ਸਾਡੇ ਇੱਕ ਸਿੱਖ ਨੌਜਵਾਨ ਨੂੰ ਇਹ ਸਿੱਧੇ ਮੱਥੇ ਹੱਥ ਪਾਉਣਗੇ। ਅਸੀਂ ਜਿਹੜਾ ਇੱਟ ਦਾ ਜਵਾਬ ਹੈ ਅਸੀਂ ਉਹ ਪੱਥਰ ਨਾਲ ਦੇਣ ਜਾਣਦੇ ਹਾਂ।
ਹਾਂਜੀ ਸਰ, ਮੈਂ ਦੱਸਦਾ ਜੀ, ਮੈਂ ਐਸਪੀਡੀ ਆ ਮੁਕਤਸਰ ਜੀ। ਦੋ ਸੌ ਪਚਾਨਵੇਂ ਧਾਰਾ ਦਾ ਵਾਧਾ ਕਰ ਚੁੱਕੇ ਹਾਂ ਅਸੀਂ। ਤਿੰਨ ਸੌ ਛੱਬੀ ਦਾ ਜੇ ਰਿਜ਼ਲਟ ਆਏਗਾ ਮੈਡੀਕਲੀ ਤੇ ਉਹਦਾ ਵੀ ਵਾਧਾ ਹੋ ਜਾਏਗਾ। ਬਣਦੇ ਦੋਸ਼ੀ ਜਿਹੜੇ ਬਾਈ ਨੇਮ ਲਿਖਾਏ ਨੇ, ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ।
ਦੋ ਸੌ ਪਚਾਨਵੇਂ ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਕੀ ਕੀ ਹੋਇਆ ਹੁਣ?
ਹੁਣ ਕੁਛ ਨਹੀਂ, ਬਿਆਨ ਲੈ ਗਏ ਜੀ, ਕਹਿੰਦੇ ਵੀ ਅਸੀਂ ਵੀ ਆਪਦਾ ਪਰਚਾ ਦੇਤਾ ਉਹਨਾਂ ਤੇ ਵੀ ਦੋ ਸੌ ਪਚਾਨਵੇਂ ਏ ਲਾਤੀ ਆ, ਤੇ ਵੀ ਮੇਰੇ ਮੇਰੀ ਪੱਗ ਲਾਹੁਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਲਾਈ, ਮੈਂ ਲਾਹੁਣ ਨਹੀਂ ਦਿੱਤੀ ਗੀ, ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ, ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ। ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ ਕੇ ਕੁਟਾਇਆ ਮੈਨੂੰ, ਜਿਹੜੇ ਉਹ ਆਪਦੀ ਸਿਕਿਉਰਿਟੀ ਵਾਸਤੇ ਲਈ ਫਿਰਦਾ ਇਹ। ਤੇ ਦੂਜਾ ਜੇ ਸਿਕਿਉਰਿਟੀ ਨਾਲ ਆ ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂ ਗਾ ਵੀ ਸੇਫ ਹੈਗਾ, ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ? ਜੇ ਇੰਨਾ ਨਹੀਂ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ, ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰ ਦੇ ਸਵੇਰੇ ਦਸ ਗਿਆਰਾਂ ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਕਰ ਅਸੀਂ ਆਪ ਕਰਾਂਗੇ। ਸਵੇਰ ਤੱਕ ਸਾਢੇ ਦਸ ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ।
ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਇਕੱਲੇ ਇਕੱਲੇ ਨੂੰ ਕੁੱਟਿਆ, ਮੈਨੂੰ ਸਰਦਾਰ ਵੇਖ ਕੇ ਇਕੱਲੇ ਨੂੰ ਕੁੱਟਿਆ। ਤੇ ਹੁਣ ਮ- ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ ਦੋ ਸੌ ਪਚਾਨਵੇਂ ਇਹ
ਦਾ ਵਾਧਾ ਕਰਾਂਗੇ ਸਰ।
ਹਾਂਜੀ, ਕੀ ਸਰ ਹੋਇਆ
ਇਹਨਾਂ ਦੇ ਇਹਨਾਂ ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ ਐਫ I R lodge ਕਰਤੀ ਹੈ, ਜਿਹੜਾ ਦੋ ਸੌ ਪਚਾਨਵੇਂ ਏ ਦਾ ਵਾਧਾ ਹੈ, ਉਹ ਅਸੀਂ ਅ, ਵਾਪਸੀ ਤੇ ਕਰ ਦਾਂਗੇ।
ਜਿਵੇਂ ਇਹਨਾਂ ਦੀ ਮੰਗ ਹੈ ਕਿ ਉਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਉਹਨਾਂ ਦੇ ਗਨਮੈਨ ਤੌਰ ਤੇ ਚੱਲਦੇ ਸੀ, ਉਹਨਾਂ ਨੇ ਖੁਦ ਕਹਿ ਕੇ ਕਟਵਾਇਆ, ਬਾਰੀਆਂ ਤੱਕ ਖੋਲੀਆਂ।
ਉਹਨਾਂ ਤੇ ਉਹਨਾਂ ਤੇ ਉਹਨਾਂ- ਜੋ ਵੀ ਉਹਨਾਂ ਦਾ ਰੋਲ ਆਇਆ ਜੀ, ਮਹਿਕਮਾ ਨਾਲ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ ਇੱਥੇ
ਅ, ਮੇਰੇ ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ- ਉਦੋਂ ਬਿਆਨ ਦਿੱਤੇ ਉਹਨਾਂ
ਬਿਲਕੁਲ ਅ, ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ ਜੀ, ਜੋ ਵੀ ਮੈਰਿਟ ਤੇ ਕੰਮ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ ਐਫ I R we lodge ਕਰਤੀ ਹੈ। ਦੋ ਸੌ ਪਚਾਨਵੇਂ ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਹੋਈਆਂ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ ਦਸ ਵਜੇ ਤੱਕ ਕਹਿੰਦੇ ਵੀ ਅਸੀਂ
ਹਾਂਜੀ,
ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ? ਅਸੀਂ ਉਹਨਾਂ ਰੋਕਣ ਰੋਕ
ਇਹਨਾਂ ਦਾ ਕਹਿਣਾ ਮਤਲਬ ਸੰਤੁ- ਕਿੰਨੇ ਕੁ ਵਜੇ ਤੱਕ?
ਸਾਢੇ ਦਸ ਵਜੇ ਦਾ ਟਾਈਮ ਦਿੱਤਾ ਜੀ ਇਹਨਾਂ ਨੇ।
ਇਹਨਾਂ ਨੇ ਅ, ਜਲਦ ਤੋਂ ਜਲਦ ਕਰਾਂਗੇ ਜੀ, ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ, ਜਲਦ ਤੋਂ ਜਲਦ ਜਦੋਂ ਵੀ ਹੋਇਆ ਅਸੀਂ ਟੀਮਾਂ ਲਾਈਆਂ ਹੋਈਆਂ।
ਜੇ ਹੋ ਗਏ ਬੰਦੇ ਅਰੈਸਟ ਠੀਕ ਆ, ਨਹੀਂ ਤਾਂ ਬਾਰਾਂ ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਥੇਬੰਦੀਆਂ ਕਹਿਣਗੀਆਂ ਉਹ ਆਪਾਂ ਕਵਾਂਗੇ। ਠੀਕ ਹੈ।
ਜਥੇਦਾਰ ਜੀ, ਬੇਨਤੀ ਇਹ ਆ ਲੈ ਵੀ ਕੱਲ ਨੂੰ ਆਪਾਂ ਵੱਧ ਤੋਂ ਵੱਧ ਇਕੱਠ ਵੀ ਕਰਨਾ ਹੈ ਤੇ ਪਿੰਡਾਂ ਦੇ ਵਿੱਚ ਆਵਾਜ਼ ਵੀ ਦਵਾਉਣੀ ਹੈ ਜੇ ਆਪਣੀ ਪ੍ਰਸ਼ਾਸਨ ਨੇ ਗੱਲ ਨਾ ਸੁਣੀ ਤਾਂ, ਜੇ ਬੰਦੇ ਨਾ ਅਰੈਸਟ ਕੀਤੇ।
ਭਰੋਸਾ ਕੀ ਦਵਾਇਆ ਤੁਹਾਨੂੰ ਪ੍ਰਸ਼ਾਸਨ?
ਭਰੋਸਾ ਦਵਾਇਆ ਜੀ ਉਹਨਾਂ ਨੇ, ਆਖਿਆ ਵੀ ਬਾਰਾਂ ਵਜੇ ਤੋਂ ਪਹਿਲਾਂ ਜਥੇਦਾਰ ਜੀ ਬ- ਬੰਦੇ ਅਸੀਂ ਫ- ਫੜ ਲਾਂ ਕੱਲ ਨੂੰ ਜੀ।
ਅੱਛਾ।
ਤੇ ਜੇ ਸ- ਉਹਨਾਂ ਦੇ ਅਸੀਂ ਭਰੋਸੇ ਤੇ ਅੱਜ ਦੇ ਦਿਨ ਉਹਨਾਂ ਨੂੰ ਦੇਤਾ ਜੀ, ਜੇ ਕੱਲ ਨੂੰ ਨਾ ਉਹਨਾਂ ਨੇ ਫੜੇ।
ਜਿਹੜੀ ਐਫ ਆਈ ਆਰ ਕੱਟੀ ਗਈ ਹੈ, ਤੁਹਾਨੂੰ ਪਰਿਵਾਰ ਨੂੰ ਸੰਤੁਸ਼ਟੀ ਹੈ ਉਸ
ਨਹੀਂ ਜੀ ਨਹੀਂ, ਉਹਦੇ ਵਿੱਚ ਅਜੇ ਉਹਨਾਂ ਨੇ ਨਾ ਤਾਂ ਦੋ ਸੌ ਪਚਾਨਵੇਂ ਇਹ ਧਾਰਾ ਲਾਈ ਹੈ, ਨਾ ਹੀ ਉਹਨਾਂ ਨੇ ਜਿਹੜੀਆਂ ਸੱਟਾਂ ਵੱਜੀਆਂ ਉਹਦੀ ਛੱਬੀ ਦੀ ਧਾਰਾ ਲਾਈ ਹੈ। ਜੇ ਕੱਲ ਤੱਕ ਉਹ ਧਾਰਾ ਲੱਗਣਗੀਆਂ ਤਾਂ ਅਸੀਂ ਕਾਰਵਾਈ ਤੋਂ ਪਿੱਛੇ ਹਟਾਂਗੇ। ਜਿੰਨਾ ਚਿਰ ਦੋ ਸੌ ਪਚਾਨਵੇਂ ਏ ਤੇ ਛੱਬੀ ਨਹੀਂ ਲੱਗਦੀ, ਉਹਨਾਂ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ। ਬੰਦੇ ਚਾਹੇ ਅੱਜ ਗ੍ਰਿਫਤਾਰ ਹੋ ਜਾਣ, ਚਾਹੇ ਕੱਲ ਹੋ ਜਾਣ, ਅਸੀਂ ਉਹਨਾਂ ਤੇ ਪਰਚਾ
ਬੰਦੇ ਵੈਰੀਫਾਈ ਨਹੀਂ ਹੋਏਗੇ, ਕਹਿੰਦੇ ਬੰਦੇ ਇੱਥੇ ਹਸਪੀਟਲ 'ਚ ਘੁੰਮਦੇ ਰਹੇ, ਪੁਲਿਸ ਕਹਿੰਦੀ ਵੈਰੀਫਾਈ ਨਹੀਂ ਹੋਏ।
ਵੈਰੀਫਾਈ ਪੁਲਿਸ ਨੇ ਕਰਨੇ ਆ ਜੀ, ਘੁੰਮਦੇ ਰਹੇ ਆ ਇੱਥੇ, ਅਸੀਂ ਦੇਖੇ ਆ। ਜੇ ਸਾਨੂੰ ਨਜ਼ਰ ਆਇਆ ਤਾਂ ਪੁਲਿਸ ਨੂੰ ਵੀ ਆਏ ਹੋਣਗੇ, ਆਬਵੀਅਸ ਜੀ ਗੱਲ ਹੈ ਜੀ। ਇਹ ਤਾਂ ਕੋਈ ਹੈ ਨਹੀਂ ਵੀ ਸਾਨੂੰ ਕੱਲਿਆਂ ਨੂੰ ਹੀ ਨਜ਼ਰ ਆਏ ਆ, ਪਰ ਠੀਕ ਹੈ, ਉਹ ਅੱਖਾਂ ਤੋਂ ਓਹਲੇ ਹੋ ਗਏ ਆ। ਇਹ ਅੱਜ ਫੜ ਲੈਣ, ਕੱਲ ਫੜ ਲੈਣ, ਕੱਲ ਬਾਰਾਂ ਵਜੇ ਤੱਕ ਦੋ ਸੌ ਪਚਾਨਵੇਂ ਏ ਤੇ ਛੱਬੀ ਦੀ ਧਾਰਾ ਪਰਚੇ ਦੇ ਵਿੱਚ ਜੇ ਬਾਏ ਨੇਮ ਉਹਨਾਂ ਬੰਦਿਆਂ ਤੇ ਨਹੀਂ ਲੱਗਦੀ ਤਾਂ ਗ੍ਰਿਫਤਾਰੀ ਤਾਂ ਕੋਈ ਵੱਡੀ ਚੀਜ਼ ਨਹੀਂ, ਅੱਜ ਗ੍ਰਿਫਤਾਰ ਕਰਨਗੇ। ਜਿਹੜੀਆਂ ਧਾਰਾ ਲੱਗੀਆਂ ਉਹ ਕੱਲ ਸ਼ਾਮ ਤੱਕ ਘਰੇ ਹੋਣਗੇ ਜ਼ਮਾਨਤ ਕਰਾ ਕੇ। ਅਸੀਂ ਧਾਰਾ ਦੀ ਮੰਗ ਕਰਦੇ ਹਾਂ, ਗ੍ਰਿਫਤਾਰੀ ਤਾਂ ਉਹਨਾਂ ਦੀ ਹੋਣੀ ਹੋਣੀ ਹੈ। ਜਿਹੜੀ ਅਸੀਂ ਧਾਰਾ ਕਹਿ ਰਹੇ ਹਾਂ ਦੋ ਸੌ ਪਚਾਨਵੇਂ ਏ ਤੇ ਛੱਬੀ, ਉਹ ਲਵਾਉਣੀ ਹੈ, ਉਹਦੇ ਲਈ ਅਸੀਂ ਸੰਘਰਸ਼ ਕਰਨਾ ਹੈ। ਉਹਦੇ ਲਈ ਅਸੀਂ ਬਾਰਾਂ ਵਜੇ ਦੀ ਕਾਲ ਦਿੱਤੀ ਆ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸਮੂਹ ਪੰਚਾਇਤਾਂ ਨੂੰ ਜਿੰਨੀਆਂ ਸਾਡੇ ਨੇੜੇ ਦੀਆਂ ਨੇ, ਔਰ ਸਮੂਹ ਸਾਡੇ ਸਾਰੇ ਸ਼ਹਿਰ ਨੂੰ, ਮੰਡੀ ਬਰੀ ਵਾਲਾ ਜੇ ਅਸੀਂ ਮੈਸੇਜ ਲਾ ਚੁੱਕੇ ਆ।
ਜੇ ਕੱਲ ਤੱਕ ਕੋਈ ਕਾਰਵਾਈ ਬਾਰਾਂ ਵਜੇ ਤੱਕ ਨਹੀਂ ਕਰਦੇ, ਜਿੰਨੀਆਂ ਧਾਰਾਂ ਦੀ ਅਸੀਂ ਮੰਗ ਕਰਦੇ ਉਹ ਨਹੀਂ ਲੱਗਦੀਆਂ, ਤਾਂ ਅਸੀਂ ਕੱਲ ਬਾਰਾਂ ਵਜੇ ਕਾਲ ਦਵਾਂਗੇ। ਫਿਰ ਅਸੀਂ ਕਿੱਥੇ ਧਰਨਾ ਲਾਉਣਾ, ਕੀ ਕਰਨਾ, ਉਹ ਕੱਲ ਬਾਰਾਂ ਵਜੇ ਅਸੀਂ ਇੱਥੇ ਹੀ ਐਲਾਨ ਕਰਾਂਗੇ।
ਜੇ ਪਚਾਨਵੇਂ ਨਾ ਲੱਗੀ ਤਾਂ ਮੁਕਤਸਰ ਬੰਦ ਦਾ ਐਲਾਨ ਹੋਊਗਾ ਸਾਰੀਆਂ ਸਿੱਖ ਜਥੇਬੰਦੀਆਂ ਨੂੰ।
ਸਾਰੇ ਸਲਾਹ ਕਰਕੇ ਦੱਸਾਂਗੇ।
ਜੇ ਜੇ
ਕੱਲ ਅਸੀਂ ਕਰਾਂਗੇ ਜੋ ਵੀ ਸਾਡੀ।
ਦੋ ਸੌ ਪਚਾਨਵੇਂ ਆਲਰੇਡੀ ਲੱਗ ਗਈ ਹੈ।
ਹਾਂਜੀ ਸਰ।
ਮੈਂ ਦੱਸਦਾ ਜੀ, ਮੈਂ ਐਸਪੀਡੀ ਆ ਮੁਕਤਸਰ ਦੋ ਸੌ ਪਚਾਨਵੇਂ ਧਾਰਾ ਦਾ ਵਾਧਾ ਕਰ ਚੁੱਕੇ ਹਾਂ ਅਸੀਂ।
ਜੀ।
ਤਿੰਨ ਸੌ ਛੱਬੀ ਦਾ ਜੇ ਰਿਜ਼ਲਟ ਆਏਗਾ ਮੈਡੀਕਲੀ ਤੇ ਉਹਦਾ ਵੀ ਵਾਧਾ ਹੋ ਜਾਏਗਾ। ਬਣਦੇ ਦੋਸ਼ੀ ਜਿਹੜੇ ਬਾਈ ਨੇਮ ਲਿਖਾਏ ਨੇ, ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ ਹਾਂਜੀ।
ਜੀ।
ਸਾਹਿਬ, ਉਹ ਵੀਡੀਓ ਹੀ ਆ ਜਾਣੀ ਤੁਹਾਡੇ ਕੋਲ ਜਿਹੜੀ
ਬਿਲਕੁਲ ਹੈਗੀ ਜੀ, ਸਾਰਿਆਂ ਨੇ ਦੇਖੀ ਹੈ।
ਵੈਸੇ ਵੈਰੀਫਾਈ ਹੋਏ ਉਹਨਾਂ ਚੋਂ ਕਿਹੜੇ ਕਿਹੜੇ ਬੰਦੇ ਆ ਜਾਂ ਕੁਝ ਕਹਿ ਨਾਮ ਲੈ?
ਸ਼ਿਵ ਸੈਨਾ ਘਨੌਲੀ ਦੇ ਬੰਦੇ ਨੇ ਜੀ, ਗਰਗ ਗਰਗ ਪ੍ਰਧਾਨ ਹੈ ਇਹਨਾਂ ਦਾ, ਉਹਦੀ ਅਗਵਾਈ ਹੇਠ ਬੰਦੇ ਅੱਠ ਦਸ ਸੀਗੇ ਇਹ। ਜੋ ਜੋ ਵੀਡੀਓ 'ਚ ਫਿਗਰ ਹੋ ਰਹੇ ਬੰਦੇ, ਸਾਰਿਆਂ ਤੇ ਕਾਰਵਾਈ ਹੋਊਗੀ। ਹਾਂਜੀ, ਬਾਕੀ ਮੈਂ ਮਿਲਣਾ ਜੀ।
ਤੁਸੀਂ ਨਹੀਂ, ਮੌਂਕੀ ਸੈਨਾ ਨੇ ਜਿਹੜਾ ਗੰਦ ਪਾਇਆ, ਇਹਦੀ ਬਹੁਤ ਹੀ ਘਿਨਾਉਣੀ ਹਰਕਤ ਕੀਤੀ, ਅਸੀਂ ਵਿਰੋਧ ਕਰਦੇ ਹਾਂ। ਐਸਐਸਪੀ ਸਾਹਿਬ, ਡੀਸੀ ਸਾਹਿਬ ਨੇ ਸਾਰੇ ਨੇ ਸਾਡੇ ਕੋਲੇ ਰੱਖਿਆ ਬੰਦੇ, ਅਸੀਂ ਬੰਦੇ ਅਰੈਸਟ ਕਰਾਂਗੇ। ਜੇ ਨਾ ਕਿਤੇ ਅਰੈਸਟ, ਬਣਦੀਆਂ ਧਾਰਾਵਾਂ ਨਾ ਲਾਈਆਂ, ਕੱਲ੍ਹ ਨੂੰ ਜਿਹੜਾ ਕੁਛ ਅਸੀਂ ਕਰਾਂਗੇ ਵੱਧ ਤੋਂ ਵੱਧ ਕਰਾਂਗੇ, ਕਿਉਂਕਿ ਮੁਕਤਸਰ ਸਾਹਿਬ ਦਾ ਮਾਹੌਲ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉੱਨੀ ਸੌ ਛਿਆਸੀ ਦੇ ਵਿੱਚ ਹੋਇਆ ਸੀ, ਉਦੋਂ ਬਾਅਦ ਬਹੁਤ ਚਿਰ ਸੰਤਾਪ ਭੁਗਤਿਆ, ਅਸੀਂ ਉਹ ਭੁਗਤਣਾ ਨਹੀਂ ਚਾਹੁੰਦੇ। ਸੋ ਬੇਨਤੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਵੀ ਬਣਦੀ ਕਾਰਵਾਈ ਕੀਤੀ ਜਾਵੇ, ਗਰਗ ਨੂੰ ਅੰਦਰ ਠੋਕਿਆ ਜਾਵੇ, ਕਿਉਂਕਿ ਇਹ ਹਰੇਕ ਛੇ ਜੂਨ ਨੂੰ ਗੁਰੂ ਸ਼ਹੀਦੀ ਦਿਹਾੜੇ ਦੇ ਦਿਨ ਬਰਾਬਰ ਫੋਟੋਆਂ ਇੰਦਰਾ ਗਾਂਧੀ ਦੀਆਂ ਜਾਂ ਹੋਰ ਜਨਰਲ ਵੈਦੀਆਂ ਦੇ ਲਾ ਕੇ ਸਿੱਖਾਂ ਦੀਆਂ ਭਾਵਨਾ ਖਿਲਵਾੜ ਕਰਦਾ। ਇਹੋ ਜਿਹੇ ਬਾਂਦਰ ਨੂੰ ਨੱਥ ਪਾਈ ਜਾਵੇ। ਜੇ ਕਿਸੇ ਨੇ ਝਟਕਾਤਾ ਫੇਰ ਤਾਂ ਤੁਸੀਂ ਕਹੋ ਵੀ ਇਹ ਗਲਤ ਕੰਮ ਹੋ ਗਿਆ।
ਛਿਆਸੀ ਵੇਲੇ ਕੀ ਹੋਇਆ ਸੀ? ਰੁਕੇ ਕਦੋਂ? ਛਿਆਸੀ ਵੇਲੇ ਕਦੋਂ ਰੁਕੇ? ਰੁਕੇ ਕਿਹੜੇ ਫਿਰ?
ਉਹ ਵਰਿਆਮ ਸਿੰਘ ਖੱਪੀਆਂ ਵਾਲੀ ਨੇ ਤੇ ਮੁੜ ਕੇ ਕੁਸਕੇ ਨਹੀਂ ਸੀਗੇ ਮੁਕਤਸਰ ਸਾਹਿਬ ਦੇ ਵਿੱਚ।
ਉਹ ਟਾਈਮ ਫੇਰ ਨਾ ਜਗੜੇ ਅਸੀਂ ਉਹ ਟਾਈਮ
ਇਹਨਾਂ ਨੇ ਐਲਾਨ ਕੀਤਾ ਸੀ ਵੀ ਅਸੀਂ ਤਿਰੰਗਾ ਮਾਰਚ ਕੱਢਾਂਗੇ, ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਇਹ। ਛੇ ਜੂਨ ਨੂੰ ਸਾਡੇ ਨਾਲ ਕੀ ਹੋਇਆ ਸੀ? ਅਕਾਲ ਤਖਤ ਤੇ ਫੌਜ ਚਾੜੀ ਸੀ ਇੰਦਰਾ ਗਾਂਧੀ ਨੇ, ਇਹ ਛੇ ਜੂਨ ਨੂੰ ਤਿਰੰਗਾ ਮਾਰਚ ਕੱਢਣਗੇ।
ਜੇ ਇਹੀ ਕੋਈ ਹਿੰਦੂ ਪਰਿਵਾਰ ਨਾ ਹੋ ਜਾਂਦਾ ਤੇ ਹੁਣ ਉਹ ਉਹਨਾਂ ਦੇ ਘਾਟਾ ਦੇਣੀ ਇਹਨਾਂ ਨੇ, ਤੇ ਹੁਣ ਸਿੱਖ ਕਰਕੇ ਤੇ ਪਛਾੜੇ ਬੈਠੇ ਆ।
ਇਹ ਸਿੱਖ ਨੇ ਗੁੱਟ ਵੱਢਿਆ ਹੁੰਦਾ ਨਾ ਬਾਈ ਜੀ, ਸਾਰਾ ਪਰਿਵਾਰ ਲੈ ਆਉਣਾ ਸੀ ਚੱਕ ਕੇ ਪੁਲਿਸ ਨੇ। ਹੋਇਆ ਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੋਇਆ ਨਾ।
ਜਿਹੜਾ ਹੁਣ ਮਾਮਲਾ ਹੋਇਆ, ਇਹਦੇ ਤੇ ਤੁਸੀਂ ਸੰਤੁਸ਼ਟ ਹੋ? ਤੁਸੀਂ ਪਿੰਡ ਵੱਲੋਂ ਆਏ ਹੋ?
ਹਾਂਜੀ ਹਾਂਜੀ, ਮੇਰਾ ਚਾਚੇ ਦਾ ਮੁੰਡਾ ਜੀ, ਉਹਦਾ ਮੁੰਡਾ ਗੁਰਵੰਤ ਸਿੰਘ ਦਾ ਭਤੀਜਾ ਲੱਗਿਆ ਸਾਡਾ।
ਭਤੀਜਾ ਲੱਗਿਆ ਤੁਹਾਡਾ?
ਤੇ ਇਹ ਘਟਨਾ ਬਹੁਤ ਮਾੜੀ ਹੋਈ ਹੈ ਸਿੱਖ ਕੌਮ ਵਾਸਤੇ। ਇਹ ਛੇ ਜੂਨ ਨੂੰ ਪਿਛਲੇ ਨੂੰ ਵੀ ਅਸੀਂ ਹਰ ਸਾਲ ਜਾਂਦੇ ਆ ਮਹਿਤਾ ਸਾਹਿਬ, ਉਦੋਂ ਵੀ ਇਸ ਬੰਦੇ ਨੇ ਕਾਰਵਾਈ ਕਰਨ ਦੀ ਪੂਰੀ ਤਿਆਰੀ ਕੀਤੀ ਸੀ ਵੀ ਮੈਂ ਜਲੂਸ ਕੱਢਾਂ ਮੁਕਤਸਰ ਸਾਹਿਬ 'ਚ, ਤੇ ਐਤਕੀ ਵੀ ਇਹ ਗੱਲਾਂ ਕਰਦਾ ਰਿਹਾ। ਅਸੀਂ ਦਬਾਅ ਦਬੂ ਬਣਾ ਕੇ ਰੱਖਿਆ ਵੀ ਤੂੰ ਜੇ ਕ- ਬੋਲੇਗਾ ਤੇ ਅਸੀਂ ਉਸ ਗੱਲ ਤੇ ਅਸੀਂ ਵੀ ਸਿੱਖ ਕੌਮ ਜਿਉਂਦੀ ਆ। ਇਹਨੇ ਇਕੱਲਾ ਬੰਦਾ ਪੱਗ ਵਾਲਾ ਵੇਖ ਕੇ ਇੱਕ ਮੁੰਡਾ ਤੇ ਗੱਲ ਪੈ ਗਈ ਆ। ਵਿੱਚੋਂ ਬਾਰੀ ਦੇ ਵਿੱਚੋਂ ਉਵੇਂ ਛਿਆਂ ਜਾਣਿਆਂ ਖਿੱਚਿਆ, ਕੋਲ ਦੋ ਬਾਡੀਗਾਰਡ ਖੜੇ ਆ। ਬਾਡੀਗਾਰਡ ਸਭ ਤੋਂ ਦੋਸ਼ੀ ਜ਼ਿਆਦੇ ਆ, ਉਹ ਸਸਪੈਂਡ ਹੋਣੇ ਜ਼ਰੂਰੀ ਆ ਜੀ। ਆਪਣੀ ਕੌਮ ਨਾਲ ਧੱਕਾ ਹੋਇਆ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਜਰਨੈਲ ਸੀ, ਦਮਦਮੀ ਟਕਸਾਲ ਦਾ ਚੌਦਵਾਂ ਮੁਖੀ ਸੀ, ਉਹਦੇ ਬਾਰੇ ਇੱਕ ਦੋ ਸ਼ਬਦ ਬੋਲਦੇ ਰਹੇ ਆ ਮਾੜੇ।
ਹੂੰ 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 ਅੱਜ ਵੀ ਉਸੇ ਤਰ੍ਹਾਂ?
ਇਹ ਇਹਨਾਂ ਦਾ ਕੀ ਬੋਲਣ ਦਾ ਮਤਲਬ? ਅੱਜ ਵੀ ਉਸੇ ਤਹਿਸ ਤੇ ਬੋਲਦੇ ਰਹੇ ਆ ਵੀ ਸਿੱਖ ਕੌਮ ਨੂੰ ਦਬਾਉਣਾ ਚਾਹੁੰਦੇ।
ਹੂੰ
ਸਿੱਖ ਕੌਮ ਤਾਂ ਏਡੀ ਤਗੜੀ ਕੌਮ ਆ ਜੁਝਾਰੂਆਂ ਦੀ ਹੈ। ਇਹ ਸ਼ਿਵ ਸ਼ੈਲ ਵਾਲੇ ਕਿਵੇਂ ਉਹ ਇਕੱਲੇ ਮੁੰਡੇ ਨੂੰ ਵੇਖ ਕੇ, ਨਾਲੇ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਧਰਤੀ ਦੇ ਉੱਤੇ ਆਣ ਕੇ ਇਹਨਾਂ ਨੇ ਐਡਾ ਜ਼ੁਲਮ ਕੀਤਾ ਹੈ ਬੰਦੇ ਨੇ।
ਹੂੰ
ਪ੍ਰਧਾਨ ਹੋਵੇਗਾ ਤਾਂ ਚੱਲ ਆਪਦੇ ਘਰੇ ਹੋਵੇਗਾ, ਇਹਦੇ ਕੋਲ ਤਾਂ ਬਾਡੀਗਾਰਡ ਦੋ ਨੂੰ ਗੌਰਮੈਂਟ ਨੇ ਦਿੱਤੇ ਹੋਏ, ਕੱਲਾ ਮੋਟਰਸਾਈਕਲ ਲੈ ਕੇ ਭੱਜਾ ਫਿਰਦਾ। ਬਾਡੀਗਾਰਡ ਚੜਾਉਣ ਵਾਸਤੇ ਕਾਰ ਹੈ ਨਹੀਂ ਇਸ ਬੰਦੇ ਕੋਲ। ਇਹਦੇ ਬਾਡੀਗਾਰਡ ਦੋਵੇਂ ਵਾਪਸ ਲੈਣੇ ਚਾਹੀਦੇ ਆ ਜੀ।
ਹੂੰ
ਸਾਡੀ ਕੌਮ ਨਾਲ ਫਗਵਾੜ ਹੋ ਰਿਹਾ ਜੀ। ਇਸ ਹਾਂ ਵੀ ਤਾਂ ਪ੍ਰਸ਼ਾਸਨ ਦਾ ਦਾ ਵੀ ਤੁਹਾਨੂੰ ਸਵੇਰੇ ਨਾ ਹੋਇਆ ਤੇ ਬਾਰਾਂ ਵਜੇ ਤੱਕ ਸਾਰਾ ਕੁਝ ਤੁਹਾਨੂੰ ਲੈ ਕੇ ਦੇਵਾਂਗੇ, ਤੇ ਨਹੀਂ ਤਾਂ ਆਪਾਂ ਕਾਰਵਾਈ ਕਰਾਂਗੇ ਜੋ ਆਪਣੇ ਤੋਂ ਹੋਈ।
ਦਵਾਈ ਤੁਹਾਨੂੰ ਪ੍ਰਸ਼ਾਸਨ ਨੇ ਆਇਆ ਸੀ? ਜੇ ਨਾ ਹੂੰ
ਸਾਰੀਆਂ ਜਥੇਬੰਦੀਆਂ ਰਲ ਕੇ, ਟਕਸਾਲ ਵੀ ਆਵੇਗੀ,
ਹੂੰ
ਬਾਬੇ ਦਇਆ ਸਿੰਘ ਵੀ ਆਉਣਗੇ, ਮੁਕਤਸਰ ਦੀ ਕਮੇਟੀ, ਸ਼੍ਰੋਮਣੀ ਕਮੇਟੀ ਵੀ, ਸਾਡੇ ਪਿੰਡ ਵਾਲਾ ਜਥੇਦਾਰ ਹੀਰਾ ਸਿੰਘ ਵੀ ਆਇਆ ਸੀ।
ਹੂੰ
ਸਾਰੇ ਜਿੰਨੇ ਸਰਪੰਚ ਪੰਚ ਨੇ, ਬਲਾਕ ਸੰਮਤੀ ਦੇ ਮੇਰੇ ਚਾਚੇ ਦਾ ਮੁੰਡਾ ਪ੍ਰਧਾਨ ਇਹ ਵੀ ਆਇਆ ਹੋਇਆ ਸੀ ਸਾਰੇ। ਅਸੀਂ ਸਾਰੇ ਇੱਥੇ ਆਏ ਇਸੇ ਕਰਕੇ। ਜਿਵੇਂ ਜਿਵੇਂ ਪਤਾ ਲੱਗਿਆ, ਮੈਨੂੰ ਤਾਂ ਪਤਾ ਹੀ ਚਾਰ ਵਜੇ ਲੱਗਿਆ ਕਿ ਇਹ ਮੁੰਡੇ ਨੇ ਦੁਕਾਨ ਤੇ ਫੋਟੋ ਵਿਖਾਈ ਆਂਦਾ ਗਿੰਦੂ ਤੁਹਾਡੇ ਪਿੰਡ ਵਾਲਾ ਨਹੀਂ। ਉੱਥੇ ਮੈਂ ਸਰਪੰਚ ਨੂੰ ਫੋਨ ਕੀਤਾ ਤੇ ਉਸੇ ਟਾਈਮ ਅਸੀਂ ਇੱਥੇ ਆ ਗਏ ਹਾਂ।
ਹੂੰ
ਇੱਕ ਵਜੇ ਦੀਆਂ ਇੱਥੇ ਜਥੇਬੰਦੀਆਂ ਆਈ ਜਾਂਦੀਆਂ ਨੇ, ਜਿਵੇਂ ਜਿਵੇਂ ਪਤਾ ਲੱਗੀ ਜਾਂਦਾ। ਪ੍ਰਸ਼ਾਸਨਾਂ ਦਾ ਤੇ ਹੈਗਾ ਵੀ ਤੁਹਾਨੂੰ ਸਮਾਫ ਦਵਾਵਾਂਗੇ, ਮਿਲ ਗਿਆ ਠੀਕ, ਨਹੀਂ ਤਾਂ ਕੱਲ ਨੂੰ ਬਾਰਾਂ ਵਜੇ ਤੇ ਜੋ ਆਪਣੇ ਤੋਂ ਹੋਇਆ ਸਾਰੇ ਭਰਾ ਰਲ ਕੇ ਕਰਾਂਗੇ ਆਪਾਂ।
ਹੂੰ। ਠੀਕ ਹੈ, ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਜੇ ਇਨਸਾਫ ਨਾ ਮਿਲਿਆ ਤੇ ਕੱਲ ਨੂੰ ਬਾਰਾਂ ਵਜੇ ਦੀ ਕਾਲ ਦਿੱਤੀ ਤੇ ਕੀ ਕਹੋਗੇ?
ਦੇਖੋ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਵੇਂ ਬਵੰਜਾ ਹੁਕਮਾਂ ਦੇ ਵਿੱਚ ਇੱਕ ਹੁਕਮ ਕੀਤਾ ਵੀ ਸਿੱਖ ਪਹਿਲਾਂ ਸਾਰੇ ਹੀਲੇ ਵਸੀਲੇ ਵਰਤਦਾ ਹੈ, ਸਾਰੇ ਹੀਲੇ ਵਸੀਲੇ ਵਰਤਣ ਤੋਂ ਬਾਅਦ ਸਿੱਖ ਫਿਰ ਸੰਘਰਸ਼ ਵਾਲਾ ਰਾਹ ਤੁਰਦਾ ਹੈ, ਤੁ- ਚੁਣਦਾ ਹੈ।
ਹੂੰ
ਹੁਣ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਤਾਂ ਦਵਾਇਆ ਵੀ ਅਸੀਂ ਕਾਰਵਾਈ ਕਰਾਂਗੇ, ਤੇ ਜੋ ਨਹੀਂ ਕਾਰਵਾਈ ਕਰਦੇ ਫਿਰ ਸਿੰਘਾਂ ਨੇ ਕੌਲ ਤਾਂ ਦਿੱਤੇ ਵੀ ਅਸੀਂ ਤਾਂ ਫਿਰ ਸੰਘਰਸ਼ ਦੇ ਵਿੱਚ ਆਵਾਂਗੇ। ਕਿਉਂਕਿ ਅਸਲ ਦੇ ਵਿੱਚ ਗੱਲ ਇਹ ਆ ਵੀ ਇਹ ਇੱਕ ਬਹਾਨਾ ਜ਼ਰੂਰ ਬਣਾਇਆ ਹੈ, ਪਰ ਇੱਕ ਜਿਹੜੀ ਇਹਨਾਂ ਦੇ ਅੰਦਰ ਇੱਕ ਨਫ਼ਰਤ ਭਰੀ ਪਈ ਹੈ ਨਾ ਸਿੱਖਾਂ, ਜਿਵੇਂ ਹੁਣ ਅੱਗ ਦੇ ਵਿੱਚ ਉਹ ਲੱਕੜ ਦੇ ਵਿੱਚ ਅੱਗ ਹਮੇਸ਼ਾ ਹੀ ਰਹਿੰਦੀ ਆ ਜੀ, ਅੱਗ- ਲੱਕੜ ਦੇ ਵਿੱਚ ਅੱਗ ਹਮੇਸ਼ਾ ਹੀ ਰਹਿੰਦੀ ਹੈ। ਕੋਈ ਬਹਾਨਾ ਚਾਹੀਦਾ ਵੀ ਜਿਹੜੀ ਅੰਦਰ ਅੱਗ ਹੈ, ਕੋਈ ਤੀਲੀ ਲੱਗੀ ਤੇ ਅੱਗ ਅੰਦਰੋਂ ਬਾਹਰ ਨਿਕਲ ਆਈ। ਇਹਨਾਂ ਦੇ ਅੰਦਰ ਇੱਕ ਸਿੱਖਾਂ ਪ੍ਰਤੀ ਨਫ਼ਰਤ ਭਰੀ ਪਈ ਹੈ। ਜਦੋਂ ਵੀ ਕੋਈ ਐਵੇਂ ਦਾ ਬਹਾਨਾ ਬਣਦਾ, ਉਹ ਨਫ਼ਰਤ ਭਰੀ ਅੱਗ ਇਹਨਾਂ ਦੀ ਬਾਹਰ ਨਿਕਲ ਆਉਂਦੀ ਹੈ। ਤੇ ਜਿਵੇਂ ਅਸੀਂ ਉਹ ਸਿੰਘ ਨੂੰ ਮਿਲੇ ਸੀ ਜਦੋਂ, ਕਿਉਂਕਿ ਅਸੀਂ ਅਹ, ਲੱਧੂ ਵਾਲੇ ਆਪਣੇ ਤੰਤੀ ਸਾਜ਼ਾਂ ਦਾ ਕੈਂਪ ਲੱਗਿਆ ਸੀ, ਅਸੀਂ ਬਿਜ਼ੀ ਸੀ, ਸਾਨੂੰ ਸਿੰਘਾਂ ਦੀ ਕਾਲ ਆਈ ਤੇ ਅਸੀਂ ਇੱਥੇ ਹਾਜ਼ਰੀ ਲਵਾਉਣ ਆਏ ਵੀ ਵੇਖੇ ਵੀ ਸਿੰਘਾਂ ਦਾ ਪਤਾ ਲੈਣ ਆਈਏ। ਤੇ ਉੱਥੇ ਆ ਕੇ ਮਤਲਬ ਜਦੋਂ ਸਿੰਘਾਂ ਦਾ ਅਸੀਂ ਪਤਾ ਲਿਆ ਤੇ ਉੱਥੇ ਉਹ ਸਿੰਘ ਦੱਸਦੇ ਵੀ ਸਾਨੂੰ ਕੱਢਿਆ ਤੇ ਉਹਨਾਂ ਨੇ ਸਪੈਸ਼ਲ ਹੀ ਸ਼ਬਦ ਵਰਤਿਆ ਵੀ ਆ ਸਿੱਖੜੇ ਦੀ ਪੱਗ ਫੜੋ ਇਹਦੀ। ਉਹ ਕਹਿੰਦੇ ਮੈਂ ਪੱਗ ਨੂੰ ਹੱਥ ਲਾਇਆ ਤੇ ਫਿਰ ਮੇਰੀ ਉਹਨਾਂ ਨੇ ਸ਼ਰਟ ਪਾੜੀ। ਸੋ ਇੱਥੋਂ ਇਹ ਸਮਝ ਪੈਂਦੀ ਵੀ ਇਹਨਾਂ ਦੇ ਅੰਦਰ ਇੱਕ ਨਫ਼ਰਤ ਭਰੀ ਪਈ ਹੈ। ਇਹੀ ਨਫ਼ਰਤ ਕਾਰਨ ਚੁਰਾਸੀ ਦਾ ਕਾਰਨ ਬਣੀ ਸੀ। ਅਸੀਂ ਸਿੱਖਾਂ ਨੂੰ ਲਾਮੇ ਤਾਂ ਦਿੰਨੇ ਆ, ਪਰ ਸਿੱਖ ਸ਼ਾਂਤਮਈ ਗੱਲ ਕਰਦੇ ਸੀ ਤੇ ਉਦੋਂ ਇਹ ਨਾਰੇ ਲਾਉਂਦੇ ਸੀ, ਊੜਾ ਐੜਾ ਨਹੀਂ ਪੜੇਂਗੇ, ਜੂੜੀ ਜੂੜਾ ਕਾਟ ਧਰੇਂਗੇ, ਸਿਗਰਟ ਬੀੜੀ ਪੀਏਂਗੇ, ਸ਼ਾਨ ਸੇ ਜੀਏਂਗੇ, ਨੱਕ ਤੇ ਮੱਖੀ ਬਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ। ਤੇ ਉਹ ਨਫ਼ਰਤ ਅੱਜ ਵੀ ਵੇਖੋ ਇਹਨਾਂ ਦੇ ਹਿਰਦੇ 'ਚ ਉਵੇਂ ਹੀ ਪਲਦੀ ਪਈ ਹੈ। ਅੱਜ ਵੀ ਇਹਨਾਂ ਦੇ ਇਹੀ ਬਿਆਨ ਨਿਕਲਦੇ ਪਏ ਵੀ ਸਿੱਖੜੇ ਦੀ ਪੱਗ ਲਾਓ।
ਜੀ।
ਹੈ ਨਾ? ਸੋ ਇਸ ਕਰਕੇ ਜਦੋਂ ਸਿੱਖ ਦੀ ਪੱਗ ਤੇ ਗੱਲ ਆਏਗੀ, ਸਿੱਖ ਦੀ ਸਿੱਖੀ ਤੇ ਗੱਲ ਆਏਗੀ, ਸਿੱਖਾਂ ਦੇ ਜਰਨੈਲਾਂ ਤੇ ਗੱਲ ਆਏਗੀ, ਤੇ ਸਿੱਖ ਤਾਂ ਚੁੱਪ ਬੈਠ ਨਹੀਂ ਸਕਦੇ। ਸੋ ਜੇ ਪ੍ਰਸ਼ਾਸਨ, ਗੁਰੂ ਗੋਬਿੰਦ ਸਿੰਘ ਜੀ ਦਾ ਅਸੀਂ ਹੁਕਮ ਮੰਨ ਰਹੇ ਹਾਂ, ਸਾਰੇ ਹੀਲੇ ਵਸੀਲੇ ਵਰਤ ਰਹੇ ਹਾਂ, ਪ੍ਰਸ਼ਾਸਨ ਨੂੰ ਅਸੀਂ ਅਪੀਲ ਕੀਤੀ ਹੈ, ਜੇਕਰ ਉਹ ਆਪਣੀ ਕਾਰਵਾਈ ਨਹੀਂ ਕਰਦੇ ਫਿਰ ਸਿੱਖ ਜਿਹੜੇ ਆ ਉਹ ਸੰਘਰਸ਼ ਲਈ ਉਤਰਨਗੇ। ਤੇ ਅਸੀਂ ਤਾਂ ਸਿੱਖ ਸੰਗਤ ਨੂੰ ਵੀ ਅਪੀਲ ਕਰਦੇ ਹਾਂ ਵੀ ਦੇਖੋ, ਹੋ ਸਕਦਾ ਕੋਈ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਸੇਵਾ ਕਰਦੇ ਹੋਣ। ਅਸੀਂ ਵੈਸੇ ਮੁਕਤਸਰ ਸਾਹਿਬ ਦੀ ਸੰਗਤ ਨੂੰ ਰਿਪਰੈਜ਼ੈਂਟ ਕਰਦੇ ਹਾਂ, ਪਲੇਟਫਾਰਮ ਸਾਡਾ ਪੰਥਕ ਅਕਾਲੀ ਲਹਿਰ ਹੈ, ਕੋਈ ਵਾਰਸ ਪੰਜਾਬ ਦਾ ਹੋਵੇਗਾ, ਵੱਖ-ਵੱਖ ਸਾਰੀਆਂ ਬੜੀਆਂ ਪਿਆਰੀਆਂ ਗੁਰੂ ਦੀਆਂ ਬਖਸ਼ੀਆਂ ਜਥੇਬੰਦੀਆਂ, ਤੇ ਅੱਜ ਸਾਨੂੰ ਸਾਰਿਆਂ ਨੂੰ ਇਕੱਤਰ ਹੋ ਕੇ ਸੱਚ ਆਪਾਂ ਨੂੰ ਇੱਥੇ ਸਿੱਖਾਂ ਦੇ ਵਾਸਤੇ ਖੜਨਾ ਜਿਹੜਾ ਹੈ ਬੜਾ ਜ਼ਰੂਰੀ ਹੋ ਜਾਂਦਾ ਹੈ ਜੀ।
ਜੀ, ਤੁਸੀਂ ਉੱਥੇ ਮੌਕੇ ਤੇ ਮੌਜੂਦ ਸੀ?
ਨਹੀਂ ਜੀ, ਮੇਰੀ ਬੇਟੀ।
ਅੱਛਾ, ਤੁਹਾਡੀ ਬੇਟੀ
ਹਾਂਜੀ।
ਜਿਹਨੇ ਫੋਨ ਕੀਤਾ।
ਅੱਛਾ।
ਕਿ ਸੁਬਹ ਮੈਂ ਉਹਨਾਂ ਨੂੰ ਵੀਡੀਓ ਵੀ ਭੇਜੀ ਸੀ ਗੁੜੀਆ ਦੀ ਬਣਾ ਕੇ ਜੀ, ਆ ਦੇਖੋ ਮਾੜਾ ਜਿਹਾ ਕਿ ਮੈਂ ਹੀ ਉਹਨਾਂ ਨੂੰ ਫੋਨ ਲਾਇਆ ਸੀਗਾ ਕਿ ਮੇਰੇ
ਹੂੰ ਤੁਹਾਡੀ ਬੇਟੀ ਨੂੰ ਲੈਣ ਲਈ ਜਾ ਰਿਹਾ ਸੀਗਾ ਉਸ ਟਾਈਮ?
ਹਾਂਜੀ, ਆ ਰਿਹਾ ਜੀ, ਨੌ ਵਜੇ ਭੇਜੀ ਵੀ ਹੈ ਜੀ।
ਹਾਂ, ਮੈਂ ਦੇਖ ਲਈ, ਵੀਡੀਓ ਵੇਖੀ ਹੋਈ ਅੱਗੇ। ਅੱਛਾ, ਇਸ ਬੇਟੀ ਬਿਮਾਰ ਹੋਣ ਕਰਕੇ ਉਹਨੂੰ ਲੈਣ ਜਾ ਰਿਹਾ ਸੀ ਜਦੋਂ ਉਹਦੇ ਨਾਲ ਕੁੱਟਮਾਰ ਹੋਈ ਆ?
ਹਾਂਜੀ।
ਹੂੰ।
ਏਦਾਂ ਸੀ ਗੱਲ ਕਿ ਮੈਂ ਹੀ ਇਹਨਾਂ ਨੂੰ ਕਾਲ ਲਾਇਆ ਸੀ, ਮੈਂ ਕਿਹਾ ਮੈਂ ਦੁਕਾਨ ਤੇ ਆ ਕੇ ਆਪਾਂ ਜਾਣਾ ਵਾਪਸ, ਕਿ ਬੇਟੀ ਨੂੰ ਦਵਾਈ ਦਵਾ ਕੇ ਲਿਆਉਣੀ ਆ, ਹਸਪਤਾਲ ਦਿਖਾਉਣਾ ਜੀ।
ਹੂੰ ਹੂੰ ਤੁਸੀਂ ਗੁਰਵਿੰਦਰ ਦੇ ਬਾਪ ਹੋ, ਸਾਬਕਾ ਸਰਪੰਚ ਹੋ, ਗੁਰਵੰਤ ਸਿੰਘ ਤੁਹਾਡਾ ਨਾਮ ਆ, ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਜਾਂ ਤੁਹਾਨੂੰ ਸੰਤੁਸ਼ਟੀ ਹੋਈ ਅੱਜ ਵਾਲੇ ਕੇਸ 'ਚ?
ਨਹੀਂ ਜੀ, ਅੱਜ ਵਾਲੀ ਕੁਝ ਨਹੀਂ ਹੋਈ ਸਾਡੀ ਸਿਸਟਮ।
ਹਾਂ
ਹਾਂ, ਕੱਲ ਬਾਰਾਂ ਵਜੇ ਦੀ ਕਾਲ ਦਿੱਤੀ ਜੀ ਉਹਨਾਂ ਨੂੰ।
ਹਾਂ।
ਜੇ ਕੱਲ ਨਾ ਹੋਈ ਤਾਂ ਫਿਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜੋ ਕਾਰਵਾਈ ਅਸੀਂ ਕਰਾਂਗੇ ਜੀ।
ਅੱਛਾ।
ਹਾਂ, ਸ਼ਿਵ ਸੈਨਾ ਦੇ ਪ੍ਰਧਾਨ ਨੇ ਤੇ ਨਾਲ ਗੁੰਡਿਆਂ ਨੇ ਮੇਰੇ ਬੇਟੇ ਨੂੰ ਕੁੱਟ-ਕੁੱਟ ਕੇ ਜੀ ਬਹੁਤ ਬੁਰੀ ਹਾਲਤ ਕੀਤੀ ਜੀ ਉਹਨਾਂ ਨੇ।
ਹੂੰ।
ਹਾਂ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਬੇਟੇ ਨਾਲ ਕੁੱਟਮਾਰ ਹੋਈ? ਵੈਸੇ ਤਾਂ ਚਲੋ ਗੁੰਡਾਗਰਦੀ ਕਰਦੇ ਆ, ਜਦੋਂ ਗੁੰਡਾ ਸ਼ਬਦ ਸਾਰਿਆਂ ਨੇ ਹੀ ਵਰਤਿਆ ਉਹਨਾਂ ਦੇ ਲਈ, ਪਰ ਜਦੋਂ ਤੁਸੀਂ ਇਹ ਕਹਾਣੀ ਵੇਖੀ ਹੋਊਗੀ ਤੇ ਇੱਕਰੀ ਹੁੰਦਾ ਹੀ ਹੈ ਵੀ ਧੀ ਪੁੱਤ ਨਾਲ ਇਦਾਂ ਕਰ ਰਹੇ ਆ।
ਇਹ ਜੀ ਉੱਥੇ ਆਪਣਾ ਮੈਂ ਪਿੰਡੋਂ ਸੀ, ਸਾਢੇ ਗਿਆਰਾਂ ਵਜੇ ਮੈਨੂੰ ਫੋਨ ਗਿਆ ਜੀ, ਫਿਰ ਅਸੀਂ ਉੱਥੋਂ ਆਏ ਪਿੰਡੋਂ ਚੱਲ ਗਏ ਜੀ।
ਹੂੰ।
ਸਾਡੇ ਉਹਨਾਂ ਨੂੰ ਤੇ ਦਾਖਲ ਕਰਾਤਾ ਸੀ ਜੀ ਉਹਨਾਂ।
ਅੱਛਾ।
ਹਾਂ, ਤੇ ਬਹੁਤ ਉਹ ਪੱਚੀ ਤੀਹ ਜਣੇ ਸੀ, ਇਕੱਲਾ ਸੀ ਜੀ।
ਹੂੰ।
ਬਹੁਤ ਬੁਰੀ ਕੀਤੀ ਜੀ ਉਹਦੇ ਨਾਲ, ਸਿਰ 'ਚ ਵੀ ਮਾਰੇ ਕੜੇ ਕੁੜੇ ਟੋਈ ਤੇ ਆ ਉਂਗਲ ਵੀ ਕੱਟਤੀ ਹੁੰਦੀ ਵਿਚਾਰੇ ਦੀ।
ਹੂੰ।
ਪੇਟ 'ਚ ਵੀ ਮਾਰਦੇ ਰਹੇ ਲੱਤਾਂ।
ਹੂੰ।
ਤੇ ਬਹੁਤ ਬੁਰੀ ਹਾਲਤ ਨਾਲ ਕੁੱਟਿਆ ਜੀ ਉਹਨਾਂ ਸਿਰ ਸਿਰ ਦੇ ਗੁੰਡਿਆਂ ਨੇ।
ਹੂੰ। ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਜੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਜੇਲ੍ਹ ਜਾਣੀ ਚਾਹੀਦੀ ਜੀ ਸਾਰੇ ਜਿੰਨੇ ਇਹ ਨਾ ਉਹ ਜਿਹੜਾ ਪ੍ਰਧਾਨ ਨੂੰ ਵੱਧ ਤੋਂ ਵੱਧ ਕਰੜੀ ਸਜ਼ਾ ਲੱਗਣੀ ਚਾਹੀਦੀ।
ਹੂੰ। ਹੂੰ।
ਨਾਲ ਗਨਮੈਨ ਲੈ ਗਏ ਜੀ, ਉਹ ਅੰਦਰੋਂ ਖਿੱਚਦਾ ਰਿਹਾ ਆਪਦੇ ਹੱਥ ਨਾਲ ਉਹ।
ਹੂੰ।
ਉੱਥੇ ਗਨਮੈਨਾਂ ਵੀ ਕੁਝ ਨਹੀਂ ਕੀਤਾ ਜੀ।
ਹੋਣੇ ਚਾਹੀਦੇ ਜੀ।
ਹਾਂ, ਉਹ ਗਨਮੈਨ ਸਸਪੈਂਡ ਹੋਣੇ ਚਾਹੀਦੇ ਜੀ ਸਾਰੇ।
ਤੁਸੀਂ ਮੈਨੇਜਰ ਸਾਹਿਬ ਹੋ ਸ਼੍ਰੋਮਣੀ ਕਮੇਟੀ ਤੋਂ, ਅੱਗੇ ਆਓ ਜੀ। ਅਹ ਕੀ ਤੁਹਾਡੇ ਨਾਲ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਜਾਂ ਤੁਹਾਨੂੰ ਕੋਈ ਦਵਾਇਆ ਉਹਨਾਂ ਭਰੋਸਾ? ਕੱਲ ਵਾਲੀ ਕਾਰਵਾਈ ਬਾਰੇ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਿਵ ਸੈਨਾ ਦੇ ਕੁਝ ਗੁੰਡਿਆਂ ਵੱਲੋਂ ਸਿੱਖ ਨੌਜਵਾਨ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਜੋ ਉਸ ਸਮੇਂ ਸਿਵਲ ਹਸਪਤਾਲ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਮੈਨੂੰ ਇਸ ਬਾਰੇ ਲਗਭਗ ਚਾਰ ਵਜੇ ਪਤਾ ਲੱਗਾ। ਮੈਂ ਤੁਰੰਤ ਹਸਪਤਾਲ ਆ ਕੇ ਨੌਜਵਾਨ ਲੜਕੇ ਦੀ ਹਾਲ ਚਾਲ ਜਾਣਿਆ ਅਤੇ ਉਸੇ ਵਕਤ ਹੀ ਮੈਨੂੰ ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਗੜਗਾਂ ਸਾਹਿਬ ਦਾ ਫੋਨ ਆਇਆ ਤੇ ਉਹਨਾਂ ਨਾਲ ਮੈਂ ਲੜਕੇ ਦੀ ਵੀ ਗੱਲ ਕਰਾਈ ਤੇ ਉਸ ਤੋਂ ਬਾਅਦ ਗੜਗਾਈ ਸਾਹਿਬ ਵੱਲੋਂ ਐਸਐਸਪੀ ਨਾਲ ਫੋਨ ਤੇ ਗੱਲ ਕੀਤੀ ਗਈ। ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਕੱਲ ਬਾਰਾਂ ਵਜੇ ਦਾ ਦਿੱਤਾ ਗਿਆ ਅਲਟੀਮੇਟਮ, ਜੇਕਰ ਬਾਰਾਂ ਵਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਲੱਗ ਕੇ ਸਮੂਹ ਜਥੇਬੰਦੀਆਂ ਨਾਲ ਲੱਗ ਕੇ ਵੱਧ ਤੋਂ ਵੱਧ ਇਕੱਠ ਕਰਕੇ ਕਿਸੇ ਯੋਗ ਜਗ੍ਹਾ ਤੇ ਧਰਨੇ ਲਾਏ ਜਾਣਗੇ ਕਿ ਜੋ ਇਸ ਨੌਜਵਾਨ ਲੜਕੇ ਨੂੰ ਇਨਸਾਫ ਦਿਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਥੇ ਵਾਰਸ ਪੰਜਾਬ ਜਥੇਬੰਦੀ ਤੋਂ ਵੀ ਤੁਸੀਂ ਪਹੁੰਚੇ ਹੋ, ਵੱਖ-ਵੱਖ ਜਥੇਬੰਦੀਆਂ ਦੇ ਇੱਥੇ ਨੁਮਾਇੰਦੇ ਪਹੁੰਚ ਰਹੇ ਨੇ। ਇਹ ਹੀ ਮੰਗ ਆ ਸਾਰਿਆਂ ਦੀ ਕਿ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਦੋ ਜਿਹੜੇ ਮੁਲਾਜ਼ਮ ਉਹਦੇ ਨਾਲ ਅੰਗ ਰੱਖਿਅਕ ਚੱਲਦੇ ਨੇ ਉਹ ਸਸਪੈਂਡ ਹੋਣੇ ਚਾਹੀਦੇ ਨੇ। ਤੁਸੀਂ ਮਤਲਬ ਇੱਥੇ ਹੁਣ ਪਹੁੰਚੇ, ਤੁਹਾਨੂੰ ਕੀ ਸੰਤੁਸ਼ਟੀ ਮਿਲੀ ਹੈ ਕਾਰਵਾਈ ਦੀ ਮੰਗ ਕਰਦੇ ਹੋ?
ਪਹਿਲਾਂ ਤਾਂ ਜਗਮੀਤ ਜੀ, ਮੇਰੀ ਸਾਰੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਹੈ ਵੀ ਸਾਨੂੰ ਚਾਰ ਵਜੇ ਤਕਰੀਬਨ ਪਤਾ ਲੱਗਿਆ ਸੀਗਾ, ਸਾਡੀ ਪਾਰਟੀ ਦੇ ਜਿਹੜੇ ਆਪਣੇ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਦੇ ਜਿਹੜੇ ਸਾਡੇ ਮੈਂਬਰ ਨੇ ਉਹਨਾਂ ਨੇ ਸਾਨੂੰ ਸਾਰਿਆਂ ਨੇ ਦੱਸਿਆ ਤੇ ਤੁਰੰਤ ਜਦੋਂ ਅਸੀਂ ਸਾਡੀ ਸਾਰੀ ਜਥੇਬੰਦੀ ਇੱਥੇ ਆਈ ਤਾਂ ਬਕਾਇਦਾ ਡੀਐਸਪੀ ਸਾਹਿਬ ਕੋਲੇ ਖੜੇ ਸੀਗੇ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਜਿਹੜਾ ਕਿ ਇੱਕ ਤਾਂ ਜਿਹੜੀ ਜਿਹੜੀ ਸੱਟ ਵੱਜੀ ਆ ਉਹਦੀ ਜਿਹੜੀ ਧਾਰਾ ਗਈ ਹੈ ਬਣਦੀ ਉਹ ਹੈ, ਦੂਸਰੀ ਜਿਹੜੀ ਹੈ ਦੋ ਸੌ ਪਚਾਨਵੇਂ ਏ ਦਾ ਜਿਹੜਾ ਉਹ ਵਾਅਦਾ ਕਰਕੇ ਗਏ, ਕਿਉਂਕਿ ਇੱਕ ਸਾਡੇ ਜਿਹੜੇ ਧਰਮ ਨੂੰ ਜਿਹੜਾ ਉਹਨਾਂ ਨੇ ਹੱਥ ਪਾਇਆ ਹੈ, ਇੱਕ ਨੌਜਵਾਨ ਦੀ ਜਿਹੜੀ ਉਹਨਾਂ ਨੇ ਦਸਤਾਰ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ, ਕਿਸੇ ਵੀ ਹਾਲਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਵੀ ਜਿਹੜਾ ਪ੍ਰਸ਼ਾਸਨ ਹੈ ਜਿਹੜਾ ਅਸੀਂ ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲੈ ਰਹੇ, ਨਾ ਹੀ ਅਸੀਂ ਸਾਡਾ ਲੈਣ ਦਾ ਕੋਈ ਇਦਾਂ ਦਾ ਸਾਡਾ ਕੋਈ ਆਪਣੇ ਦਿਮਾਗ ਦੇ ਵਿੱਚ ਗੱਲ ਚੱਲਦੀ ਹੈ ਸਾਡੀ ਕਿਸੇ ਵੀ ਜਥੇਬੰਦੀ ਤੇ, ਕਿਉਂਕਿ ਸਾਰੇ ਜਥੇਬੰਦੀਆਂ ਇੱਥੇ ਖੜੀਆਂ ਨੇ। ਬਟ ਜੇ ਸਾਡੇ ਨੌਜਵਾਨ ਨੂੰ ਇਨਸਾਫ ਨਾ ਮਿਲਿਆ ਤਾਂ ਜਿਹੜਾ ਇੱਕ ਵੱਡਾ ਜਿਹੜਾ ਹਜੂਮ ਹੈ ਸਾਡੇ ਜਿਹੜਾ ਪੰਥ ਦਾ ਇੱਕ ਹਜੂਮ ਹੈ ਉਹ ਚਾਲੀ ਮੁਕਤਿਆਂ ਦੀ ਧਰਤੀ ਤੇ ਇਕੱਠਾ ਹੋਊਗਾ। ਜਿਹੜੇ ਗੁੰਡੇ ਨੇ, ਜਿਹੜੇ ਪੁਲਿਸ ਦੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਇੱਕ ਸਿਰਫ ਸੈਨਾ ਦੇ ਜਿਹੜੇ ਗੁੰਡੇ ਇੱਥੇ ਸੜਕਾਂ ਦੇ ਉੱਤੇ ਫਿਰਦੇ ਨੇ, ਜਿਹੜਾ ਸਾਨੂੰ ਇੱਥੇ ਪਤਾ ਲੱਗਿਆ, ਜਿਹੜੀ ਸਭ ਤੋਂ ਸ਼ਰਮਨਾਕ ਗੱਲ ਜਿਹੜੀ ਇਹ ਹੈ, ਸਾਡੇ ਨਾਲ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਦੇ ਵੀ ਜਿਹੜੇ ਸਾਡੇ ਨਾਲ ਆਗੂ ਖੜੇ ਨੇ, ਜਦੋਂ ਅਸੀਂ ਵੀ ਜਿਹੜੇ ਪ੍ਰਦਰਸ਼ਨ ਕਰਦੇ ਹਾਂ, ਧਰਨਾ ਪ੍ਰਦਰਸ਼ਨ ਕਰਦੇ ਹਾਂ, ਪਹਿਲਾਂ ਅਸੀਂ ਜਿਹੜਾ ਨੋਟਿਸ ਦਿੰਦੇ ਹਾਂ ਬਕਾਇਦਾ ਜਿਹੜਾ ਪ੍ਰਸ਼ਾਸਨ ਨੂੰ ਵੀ ਅਸੀਂ ਇੱਥੇ ਧਰਨਾ ਲਗਾਉਣਾ, ਤਾਂ ਉਹ ਟ੍ਰੈਫਿਕ ਨੂੰ ਜਿਹੜਾ ਇੱਧਰ ਉੱਧਰ ਕਰ ਦਿੰਦੇ ਨੇ। ਜਿਹੜਾ ਨੌਜਵਾਨ ਨੇ ਸਾਨੂੰ ਜਿਹੜੀ ਗੱਲ ਦੱਸੀ ਵੀ ਉਹਦਾ ਇੱਕ ਮਿੱਤਰ ਦੋਸਤ ਜਿਹੜਾ ਸੀਗਾ ਉਹਦੀ ਬੇਟੀ ਬਿਮਾਰ ਹੋ ਗਈ, ਬਕਾਇਦਾ ਉਸਨੇ ਹਾਂਜੀ, ਉਹਨੇ ਬਕਾਇਦਾ ਜਿਹੜਾ ਹੈ ਕਿ ਉਹਨਾਂ ਨੇ ਇਹ ਗੱਲ ਕਹੀ ਵੀ ਯਾਰ ਮੇਰੇ ਕੋਲ ਸਮਾਂ ਨਹੀਂ। ਫਿਰ ਉਹਨੇ ਉਹਨੂੰ ਵੀਡੀਓ ਬਣਾ ਕੇ ਭੇਜੀ, ਕਹਿੰਦਾ ਬਾਈ ਆ ਵੇਖ ਮੇਰੀ ਬੇਟੀ ਇੰਨੀ ਬਿਮਾਰ ਆ, ਮੈਨੂੰ ਤੇਰੀ ਗੱਡੀ ਦੀ ਲੋੜ ਹੈ। ਉਹ ਫਿਰ ਜਦੋਂ ਗੱਡੀ ਲੈ ਕੇ ਗਿਆ, ਜਾਂ ਤਾਂ ਹੋਵੇ ਵੀਡੀਓ ਉਸ ਘਟਨਾ ਤੋਂ ਬਾਅਦ ਦੀ ਹੋਵੇ, ਉਹ ਵੀਡੀਓ ਜਿਹੜੀ ਉਹਦੇ WhatsApp ਦੇ ਵਿੱਚ ਉਹ ਉਦੋਂ ਪਹਿਲਾਂ ਦੀ ਹੈ। ਜਦੋਂ ਉੱਥੇ ਗਿਆ, ਇਹ ਪੰਜ ਸੱਤ ਜਿਹੜੇ ਗੁੰਡੇ ਸੀਗੇ ਉੱਥੇ ਪ੍ਰਦਰਸ਼ਨ ਕਰ ਰਹੇ ਸੀ, ਤਾਂ ਉਹਨੇ ਗੱਡੀ ਰੋਕੀ ਤੇ ਉਹਦੀ ਗੱਡੀ ਦੇ ਮੂਹਰੇ ਹੋ ਗਏ। ਤਾਂ ਉਹ ਨੌਜਵਾਨ ਨੇ ਕਿਹਾ, ਉਹ ਕਹਿੰਦਾ ਵੀ ਬਾਈ ਜੀ ਐਂ ਵੇਖੋ ਵੀ ਮੇਰੇ ਇੱਕ ਬੱਚੀ ਬਿਮਾਰ ਹੈ, ਮੇਰੇ ਪਿੱਛੇ ਆ ਕੇ ਗੱਡੀਆਂ ਖੜ ਗਈਆਂ, ਨਹੀਂ ਮੈਂ ਪਿੱਛੇ ਨੂੰ ਲੈ ਜਾਵਾਂ, ਪਿੱਛੇ ਜਦੋਂ ਜਾਮ ਲੱਗ ਗਿਆ ਤੁਸੀਂ ਮੈਨੂੰ ਜਾਣ ਦਿਓ। ਤਾਂ ਉਹਦੇ ਵਿੱਚ ਜਿਹੜੇ ਉਹਨਾਂ ਦੇ ਗੁੰਡੇ ਸੀ ਉਹ ਕਹਿੰਦੇ ਸਿਖੜੇ ਨੂੰ ਲਾਓ ਥੱਲੇ ਤੇ ਇਹਨੂੰ ਅਸੀਂ ਜਿਹੜਾ ਸਬਕ ਸਿਖਾਈਏ। ਉਸ ਤੋਂ ਬਾਅਦ ਜਿਹੜਾ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਕੀਤਾ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਅਸੀਂ ਇੰਨੇ ਕਮਜ਼ੋਰ ਨਹੀਂ ਗੇ, ਸਾਡਾ ਪੰਥ ਇੰਨਾ ਕਮਜ਼ੋਰ ਨਹੀਂ ਵੀ ਇਹ ਲੱਲੀ ਛੱਲੀ ਸਾਡੇ ਪੰਥ ਨੂੰ ਜਿਹੜਾ ਸਾਡੇ ਇੱਕ ਸਿੱਖ ਨੌਜਵਾਨ ਨੂੰ ਇਹ ਸਿੱਧੇ ਮੱਥੇ ਹੱਥ ਪਾਉਣਗੇ। ਅਸੀਂ ਜਿਹੜਾ ਇੱਟ ਦਾ ਜਵਾਬ ਹੈ ਅਸੀਂ ਉਹ ਪੱਥਰ ਨਾਲ ਦੇਣ ਜਾਣਦੇ ਹਾਂ। ਪਰ ਅਸੀਂ ਅੱਜ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਇਹਨਾਂ ਗੁੰਡਿਆਂ ਦੇ ਉੱਤੇ ਨੱਥ ਪਾਈ ਜਾਵੇ, ਖਾਸ ਕਰਕੇ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਸਿਕਿਉਰਿਟੀ ਗਾਰਡ ਸੀ। ਉਹ ਜਿਹੜਾ ਪ੍ਰਧਾਨ ਹੈ ਜਿਹੜਾ ਇੱਥੇ ਗੁੰਡਾ ਬਣਿਆ ਫਿਰਦਾ ਹੈ, ਉਹਦੇ ਜਿਹਦੇ ਸਿਕਿਉਰਿਟੀ ਗਾਰਡ ਸੀ, ਇੱਕ ਨੌਜਵਾਨ ਨੇ ਉਹਨਾਂ ਨੂੰ ਜਾ ਕੇ ਕਿਹਾ ਕਿ ਬਾਈ ਜੀ ਤੁਸੀਂ ਇਹਨਾਂ ਨੂੰ ਕਿਰਪਾ ਕਰਕੇ ਆਪਾਂ ਛੁਡਾਈਏ, ਨੌਜਵਾਨ ਦਾ ਕੁੱਟਮਾਰ ਕਰ ਰਹੇ ਆ। ਤੇ ਉਹ ਜਿਹੜੇ ਸਿਕਿਉਰਿਟੀ ਗਾਰਡ ਸੀ ਉਹ ਕਹਿੰਦੇ ਅਸੀਂ ਤਾਂ ਇਸ ਗੁੰਡੇ ਦੇ ਜਿਹੜੇ ਰਖਵਾਲੇ ਆ, ਸਾਨੂੰ ਨਹੀਂ ਪਤਾ ਸਾਡੇ ਵੱਲੋਂ ਇਹਨੂੰ ਮਾਰ ਦੇਣ। ਉਹ ਦੋ ਨੌਜਵਾਨਾਂ ਜਿਹੜੇ ਪੁਲਿਸ ਦੇ ਜਿਹੜੇ ਗਨਮੈਨ ਸੀ ਉਹਨਾਂ ਦੀ ਜਿਹੜੀ ਵਾਰਡਿੰਗ ਸੀ ਉਹ ਇਹ ਹੈ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਆ, ਬਕਾਇਦਾ ਪੁਲਿਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਵੀ ਜਿੱਥੇ ਵੀ ਕਿਤੇ ਵੀ ਕੋਈ ਜ਼ੁਲਮ ਹੁੰਦਾ ਹੈ ਤਾਂ ਉਸ ਨੂੰ ਰੋਕਣ ਦਾ ਉਹ ਕੰਮ ਕਰਦੀ ਹੈ, ਤੇ ਇਹ ਜਿਹੇ ਜਿਹੜੇ ਅਫਸਰ ਉਹ ਮਹਿਕਮੇ ਦੇ ਵਿੱਚ ਨਹੀਂ ਰਹਿਣੇ ਚਾਹੀਦੇ। ਬਿਲਕੁਲ, ਧੰਨਵਾਦ ਜੀ।
ਬਿਲਕੁਲ ਜੀ, ਵੱਖ-ਵੱਖ ਜਥੇਬੰਦੀਆਂ ਦੀ ਇਹ ਹੀ ਕਾਲ ਆ ਕਿ ਜੇ ਕੱਲ ਨੂੰ ਦਸ ਵਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਜੋ ਭਰੋਸਾ ਦਵਾਇਆ, ਜੇ ਉਹਦੇ ਤੇ ਉਹ ਖਰੇ ਨਹੀਂ ਉਤਰਦੇ, ਬੰਦੇ ਨਹੀਂ ਫੜੇ ਜਾਂਦੇ, ਦੋ ਮੁਲਾਜ਼ਮ ਸਸਪੈਂਡ ਨਹੀਂ ਹੁੰਦੇ, ਦੋ ਸੌ ਪਚਾਨਵੇਂ ਏ ਧਾਰਾ ਜਾਂ ਸ਼ਾਰਪ ਸੱਟਾਂ ਵੱਜੀਆਂ ਉਹਦੀ ਬਣਦੀ ਕਾਰਵਾਈ ਨਹੀਂ ਹੁੰਦੀ, ਤੇ ਕੱਲ ਨੂੰ ਬਾਰਾਂ ਵਜੇ ਦਾ ਜਿਹੜਾ ਸਮਾਂ ਇਹਨਾਂ ਦੇ ਸਾਰਿਆਂ ਦੇ ਵੱਲੋਂ ਰੱਖਿਆ ਗਿਆ ਉਹਦੇ 'ਚ ਇੱਕ ਕਾਲ ਹੋਵੇਗੀ ਤੇ ਉਹ ਕਾਲ ਕਿਸ ਤਰ੍ਹਾਂ ਦੀ ਹੋਊਗੀ, ਧਰਨੇ ਦੇ ਰੂਪ 'ਚ ਬਦਲਦੀ ਹੈ, ਕੋਈ ਪ੍ਰਦਰਸ਼ਨ, ਨਾਅਰੇਬਾਜ਼ੀ ਜਾਂ ਕਿੱਦਾਂ ਦੀ ਹੋਊਗੀ, ਉਹ ਇਹ ਸਮਾਂ ਦੇ ਦੇਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਕਰੋ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮਾੜੀ ਘਟਨਾ ਹੋਈ ਹੈ। ਸ਼ਿਵ ਸੈਨਾ ਵਾਲੇ ਕੋਈ ਗੁੰਡਿਆਂ ਨੇ ਸਾਡੇ ਸਿੱਖ ਨੌਜਵਾਨ ਨੂੰ ਕੁੱਟਿਆ ਤੇ ਪੱਗ ਲਾਹੀ ਹੈ ਅਤੇ ਭਿੰਡਰਾਂ ਦੇ ਨਾਂ ਤੇ ਮਿਹਣੇ ਮਾਰਦਾ ਰਿਹਾ ਹੈ। ਅਸੀਂ ਇੱਥੇ ਸਾਡੇ ਕੋਲ ਪੁਲਿਸ ਪ੍ਰਸ਼ਾਸਨ ਆਏ ਸੀ, ਅਸੀਂ ਉਹਨਾਂ ਨੂੰ ਫੇਰ ਵਾਰਨਿੰਗ ਦਿੰਦੇ ਹਾਂ, ਜੇ ਕੱਲ ਨੂੰ ਬਾਰਾਂ ਵਜੇ ਬਾਈ ਨੇਮ ਇਹ ਬੰਦੇ ਫੜੇ ਨਾ ਗਏ ਤੇ ਬਾਰਾਂ ਵਜੇ ਤੋਂ ਬਾਅਦ ਸਾਰੇ ਅਸੀਂ ਜਿੰਨੇ ਜਣੇ ਆ ਹੋਰ ਜਥੇਬੰਦੀਆਂ ਧਰਨਾ ਦੇਵਾਂਗੇ, ਪੁਲਿਸ ਵਾਲਿਆਂ ਨੂੰ ਮਜਬੂਰ ਕਰ ਦਿਆਂਗੇ ਵੀ ਇਹਨਾਂ ਗੁੰਡਿਆਂ ਨੂੰ ਫੜੋ, ਇਹਨਾਂ ਨੂੰ ਅੰਦਰ ਦਿਓ, ਕਿਉਂਕਿ ਪਹਿਲਾਂ ਵੀ ਸ਼ਹਿਰ ਵਿੱਚ ਇਹਨਾਂ ਬੜਾ ਗੰਦ ਪਾਇਆ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਵਾਰਨਿੰਗ ਦਿੰਦੇ ਹਾਂ ਵੀ ਜੇ ਬਾਰਾਂ ਵਜੇ ਤੱਕ ਇਹ ਬੰਦਾ ਨਾ ਫੜੇ ਗਏ ਤੇ ਫਿਰ ਅਸੀਂ ਜਿਹੜਾ ਕੰਮ ਵਿਗੜੇਗਾ, ਇਹ ਜ਼ਿੰਮੇਵਾਰ ਹੋਣਗੇ, ਅਸੀਂ ਨਹੀਂ ਜ਼ਿੰਮੇਵਾਰ ਹੋਵਾਂਗੇ। ਅਸੀਂ ਸਾਰੇ ਜਥੇਬੰਦੀਆਂ ਨੂੰ ਲਿਆ ਕੇ ਇੱਥੇ ਧਰਨਾ ਦਿਆਂਗੇ ਬਾਰਾਂ ਵਜੇ ਤੋਂ ਬਾਅਦ। ਤੇ ਸਾਰਿਆਂ ਨੂੰ ਬੇਨਤੀ ਹੈ, ਇੱਥੇ ਪਹਿਲਾਂ ਹਸਪਤਾਲ 'ਚ ਇਕੱਠੇ ਹੋ ਜਾਓ, ਇੱਥੋਂ ਆਪਾਂ ਨਾਅਰੇ ਲਾਉਂਦੇ ਤੇ ਆਪਣੇ ਧਰਨੇ ਵਾਲੀ ਥਾਂ ਤੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।